ਭਾਈ ਹਰਦੀਪ ਸਿੰਘ ਨਿੱਜਰ ਨੂੰ ਦੁਨੀਆ ਭਰ ਦੇ ਵਿੱਚ ਯਾਦ ਕੀਤਾ ਗਿਆ ਉਹਨਾਂ ਦੀ ਬਰਸੀ ਦੇ ਮੌਕੇ ਤੇ। ਦੁਨੀਆ ਭਰ ਦੇ ਵਿੱਚ ਜਿੱਥੇ ਇਹਨਾਂ ਦੀ ਬਰਸੀ ਦੇ ਮੌਕੇ ਜਿਹੜੇ ਧਾਰਮਿਕ ਸਮਾਗਮ ਹੋਏ ਨੇ, ਉੱਥੇ ਪੰਜਾਬ ਦੇ ਵਿੱਚ ਵੀ ਉਹਨਾਂ ਦੀ ਬਰਸੀ ਦੇ ਮੌਕੇ ਧਾਰਮਿਕ ਸਮਾਗਮ ਹੋਏ ਨੇ, ਜਿਹਦੇ ਵਿੱਚ ਬਹੁਤ ਵੱਡੀਆਂ ਸ਼ਖਸੀਅਤਾਂ ਨੇ ਹਾਜ਼ਰੀ ਭਰੀ ਸੀ। ਹੁਣ ਜਿਹੜਾ ਕੈਨੇਡੀਅਨ ਸੰਸਦ ਮੈਂਬਰ ਆ, ਉਹਨਾਂ ਨੇ ਹਰਦੀਪ ਸਿੰਘ ਨਿੱਜਰ ਦੀ ਬਰਸੀ ਦੇ ਮੌਕੇ ਕੈਨੇਡੀਅਨ ਸੰਸਦ ਮੈਂਬਰਾਂ ਵੱਲੋਂ ਹਾਊਸ ਆਫ ਕਾਮਨਸ ਦੇ ਵਿੱਚ ਮੌਨ ਰੱਖਿਆ ਗਿਆ ਸੀਗਾ। ਉੱਥੋਂ ਦਾ ਹੀ ਇੱਕ ਮੈਂਬਰ ਪਾਰਲੀਮੈਂਟ ਆ ਚੰਦਰ ਆਰੀਆ, ਜਿਹੜਾ ਕਿ ਆਪਣੀ ਹੀ ਸਰਕਾਰ ਦੇ ਇਸ ਰੁਖ ਤੋਂ ਅਸੰਤੁਸ਼ਟ ਆ, ਨਾਰਾਜ਼ ਹੈ। ਉਹਨੇ ਇਸ ਕਦਮ ਦੇ ਉੱਤੇ ਜਾਂ ਭਾਈ ਸਾਹਿਬ ਨੂੰ ਮੌਨ ਉਹਨਾਂ ਦੀ ਬਰਸੀ ਦੇ ਮੌਕੇ ਯਾਦ ਕਰਨ ਨੂੰ ਉਹਦੀ ਆਲੋਚਨਾ ਕੀਤੀ ਹੈ ਤੇ ਉਹ ਕਹਿੰਦੇ ਕਿ ਹਾਊਸ ਆਫ ਕਾਮਨਸ ਦੇ ਵਿੱਚ ਅਜਿਹਾ ਨਹੀਂ ਸੀ ਹੋਣਾ ਚਾਹੀਦਾ। ਇਹ ਚੰਦਰ ਆਰੀਆ ਜਿਹੜਾ ਮੈਂਬਰ ਪਾਰਲੀਮੈਂਟ ਹੈ, ਨੇਪੀਅਨ ਤੋਂ ਹੈ, ਤੇ ਇਹ ਮਤਲਬ ਗੱਲ ਕਰਦਾ ਕਰਦਾ ਬਹੁਤ ਜ਼ਿਆਦਾ ਅੱਗੇ ਵਧ ਗਿਆ। ਉਹਨੇ ਇੱਕ ਅਖਬਾਰ ਨੂੰ ਦਿੱਤੀ ਇੰਟਰਵਿਊ ਦੇ ਵਿੱਚ ਇਹ ਗੱਲ ਕਹੀ ਕਿ ਜਦੋਂ ਕੋਈ ਸੰਸਦ ਮੌਨ ਰੱਖਣ ਦਾ ਫੈਸਲਾ ਕਰਦੀ ਹੈ ਤੇ ਉਹ ਕੁਝ ਮਹਾਨ ਕੈਨੇਡੀਅਨਾਂ ਲਈ ਹੁੰਦਾ ਜਿਨ੍ਹਾਂ ਨੇ ਦੇਸ਼ ਵਾਸੀਆਂ ਦੀ ਜ਼ਿੰਦਗੀ ਲਈ ਮਹਾਨ ਸੇਵਾ ਕੀਤੀ ਹੋਵੇ। ਉਹ ਕਹਿੰਦੇ ਕਿ ਮੈਂ ਉਹਨਾਂ ਚੋਂ ਇੱਕ ਨਿੱਜਰ ਨੂੰ ਨਹੀਂ ਮੰਨਦਾ ਤੇ ਆਰੀਆ ਨੇ ਨਿੱਜਰ ਦੇ ਇਸ ਕਤਲਕਾਂਡ ਨੂੰ ਵਿਦੇਸ਼ ਸਰਕਾਰ ਦੇ ਨਾਲ ਜੋੜਨ ਦੇ ਭਰੋਸੇਯੋਗ ਦੋਸ਼ਾਂ ਦੇ ਬਾਵਜੂਦ ਵੀ ਨਿੱਜਰ ਦੇ ਰੁਤਬੇ ਨੂੰ ਮੰਨਣ ਤੋਂ ਇਨਕਾਰ ਕੀਤਾ ਤੇ ਉੱਚਾ ਚੁੱਕਣ ਦੀ ਸਗੋਂ ਉਲਟਾ ਆਲੋਚਨਾ ਕੀਤੀ ਹੈ। ਆਪਾਂ ਦੱਸਦੇ ਚੱਲੀਏ ਕਿ ਸਰੀ ਦੇ ਗੁਰਦੁਆਰਾ ਸਾਹਿਬ ਦੇ ਬਾਹਰ ਭਾਈ ਹਰਦੀਪ ਸਿੰਘ ਨਿੱਜਰ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ 18 ਜੂਨ 2023 ਨੂੰ, ਤੇ ਉਸ ਦੇ ਸਬੰਧ ਦੇ ਵਿੱਚ ਹੀ ਸਾਰੀਆਂ ਪਾਰਟੀਆਂ ਦੇ ਸੰਸਦ ਮੈਂਬਰਾਂ ਨੇ ਮੌਨ ਰੱਖਿਆ ਸੀ। ਤੇ ਉਸ ਤੋਂ ਬਾਅਦ ਜਸਟਿਨ ਟਰੂਡੋ ਨੇ ਹਾਊਸ ਆਫ ਕਾਮਨਸ ਦੇ ਵਿੱਚ, ਜਿੱਥੇ ਇਹ ਬਹਿੰਦੇ ਚੰਦਰ ਆਰੀਆ ਹੋਣੀ, ਉੱਥੇ ਖੜ੍ਹ ਕੇ ਇਹਨਾਂ ਸਾਰਿਆਂ ਦੇ ਤਾਰ, ਜਿਹੜੇ ਘਟਨਾ ਦੇ ਤਾਰ ਆ, ਭਾਰਤ ਸਰਕਾਰ ਦੇ ਨਾਲ, ਉੱਥੋਂ ਦੀ ਏਜੰਸੀ ਦੇ ਪਰਸਨਲ ਦੇ ਨਾਲ ਜੁੜੇ ਹੋਣ ਦੀ ਗੱਲ ਕਹੀ ਸੀ, ਦੋਸ਼ ਲਾਇਆ ਸੀ, ਜਿਸ ਤੋਂ ਬਾਅਦ ਦੋਵਾਂ ਦੇਸ਼ਾਂ ਦੇ ਵਿਚਾਲੇ ਕੂਟਨੀਤਿਕ ਸਬੰਧਾਂ ਦੇ ਵਿੱਚ ਤਣਾਅ ਵੀ ਪੈਦਾ ਹੋ ਗਿਆ ਸੀਗਾ। ਸੋ ਆਰਿਆ ਨੂੰ ਕਹਿੰਦੇ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਸਰਕਾਰ ਦਾ ਸਹਿਯੋਗੀ, ਉਹਦਾ ਨੇੜੂ ਹੋਣ ਕਰਕੇ ਜਾਣਿਆ ਜਾਂਦਾ, ਤੇ ਆਰਿਆ ਜਿਹੜਾ ਇਹ ਦੂਜੇ ਲੋਕਾਂ ਦੀ ਆਵਾਜ਼ ਬੰਦ ਕਰਨ ਦੇ ਲਈ ਵੀ ਇਹਨੂੰ ਜਾਣਿਆ ਜਾਂਦਾ, ਜਿਹੜੇ ਸੰਘਰਸ਼ੀਲ ਨੇ ਜਾਂ ਆਪਣੇ ਤਰੀਕੇ ਦੇ ਨਾਲ ਆਪਣਾ ਰਾਜ ਸਥਾਪਿਤ ਕਰਨ ਦੇ ਲਈ ਜਦੋਜਹਿਦ ਜਿਹੜੀ ਆ ਉਹ ਕਰ ਰਹੇ ਨੇ। ਸੋ ਇਹਨੇ ਭਾਈ ਸਾਹਿਬ ਉੱਤੇ ਹੋਰ ਵੀ ਜਿਹੜੇ ਦੋਸ਼ ਨੇ ਉਹ ਲਾਏ ਨੇ, ਚਲੋ ਆਪਾਂ ਉਹਨਾਂ ਦੇ ਵਿੱਚ ਨਹੀਂ ਪੈਂਦੇ, ਪਰ ਤੁਸੀਂ ਦੇਖੋ ਕਿ ਜਿੱਥੇ ਇੱਕ ਮੁਲਕ ਇਹ ਮੰਨਦਾ ਕਿ ਸਾਡੇ ਨਾਗਰਿਕ ਦੀ ਹੱਤਿਆ ਹੋਈ ਆ, ਉਹਦਾ ਕਤਲ ਹੋਇਆ ਤੇ ਇਹ ਸਾਡੀ ਸੋਵਰਨਟੀ ਤੇ ਹਮਲਾ ਹੈ, ਉੱਥੇ ਹੀ ਉਸੇ ਮੁਲਕ ਦੇ ਵਿੱਚ ਇਹੋ ਜਿਹੇ ਵੀ ਲੋਕ ਨੇ ਜਿਹੜੇ ਉਸ ਬੰਦੇ ਦੇ ਕਿਰਦਾਰ ਤੋਂ ਤਾਂ ਚਲੋ ਇਨਕਾਰੀ ਹੁੰਦੇ ਹੀ ਨਹੀਂ। ਚਲੋ ਆਪਾਂ ਇਹ ਤਾਂ ਗੱਲ ਕਹਿ ਦਿੰਦੇ ਹਾਂ ਕਿ ਸਾਰੇ ਬੰਦੇ ਇੱਕ ਸ਼ਖਸੀਅਤ ਦੇ ਕਈ ਵਾਰੀ ਨਹੀਂ ਸਹਿਮਤ ਹੁੰਦੇ, ਪਰ ਉਹ ਜਿਹੜੇ ਮੁਲਕ ਤੋਂ ਚੋਣ ਲੜ ਕੇ ਮੈਂਬਰ ਪਾਰਲੀਮੈਂਟ ਚੁਣੇ ਗਏ ਆ, ਉਹ ਉਸ ਮੁਲਕ ਦੀ ਸੋਵਰਨਟੀ ਦੇ ਉੱਤੇ ਇੱਕ ਤਰੀਕੇ ਦੇ ਨਾਲ ਉਸ ਸਵਾਲ ਦੇ ਉੱਤੇ ਹੀ ਜਿਹੜਾ ਸਵਾਲ ਆ ਉਹ ਖੜਾ ਕਰ ਰਹੇ ਨੇ।
ਜੀ ਬਿਲਕੁਲ, ਇਹ ਕਾਫੀ ਮੋਦੀ ਦਾ ਭਗਤ ਆ ਜਿਹਦੀ ਤੁਸੀਂ ਆਰਿਆ ਦੀ ਜਿਹੜੀ ਉਹ ਗੱਲ ਕਰ ਰਹੇ ਆ।
ਜੀ ਜੀ।
ਜਦੋਂ ਕੈਨੇਡੀਅਨ ਨੂੰ ਆ ਕੇ ਭਾਰਤ ਦੀ ਸਰਕਾਰ ਨੇ ਮਾਰ ਦਿੱਤਾ, ਉਸ ਦੇ ਉੱਤੇ ਇਹਦੇ ਬੁੱਲ ਸੀਤੇ ਜਾਂਦੇ ਆ, ਚੁੱਪ ਹੋ ਜਾਂਦੇ ਆ। ਇਹ ਵੀ ਦੱਸਦੇ ਜਾਈਏ, ਆਰਸੀਐਮਪੀ ਨੇ ਰੀਸੈਂਟਲੀ ਇਹ ਕਲੀਅਰ ਕੀਤਾ ਆ, ਕਿਉਂਕਿ ਜਦ ਨਿੱਜਰ ਹੁਣਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ ਤੇ ਭਾਰਤ ਵਾਲਿਆਂ ਨੂੰ ਕਨਿਸ਼ਕ ਦਾ ਜਿਹੜਾ ਕਾਂਡ ਚੇਤਾ ਆ ਗਿਆ ਤੇ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਉਸ ਨੂੰ ਮਨਾਉਣ ਦੀ ਗੱਲ ਆਖੀ। ਹੁਣ ਉਸੇ ਚੀਜ਼ ਦੇ ਉੱਤੇ ਆਰਸੀਐਮਪੀ ਦਾ ਬਿਆਨ ਆਇਆ ਆ ਵੀ 1985 ਦਾ ਜਿਹੜਾ ਏਅਰ ਇੰਡੀਆ ਫਲਾਈਟ ਦੀ ਬੰਬਿੰਗ ਵਾਲਾ ਮਾਮਲਾ ਸੀ, ਉਸ ਦੀ ਇਨਵੈਸਟੀਗੇਸ਼ਨ ਅਜੇ ਵੀ ਪੂਰੀ ਤਰ੍ਹਾਂ ਚਾਲੂ ਆ, ਐਕਟਿਵ ਆ ਤੇ ਆਨਗੋਇੰਗ ਆ। ਰਿਪੂ ਦਮਨ ਮਲਿਕ ਜਿਸ ਦਾ ਕਤਲ ਹੁੰਦਾ ਹੈ ਕੁਝ ਸਮਾਂ ਪਹਿਲਾਂ, ਉਹ ਉਹੀ ਬੰਦਾ ਉਸ ਦੇ ਵਿੱਚ ਦੋਸ਼ੀ ਕਰਾਰ ਸੀਗਾ। ਪਰ ਤੁਸੀਂ ਇਹ ਦੇਖੋ ਵੀ ਉਹ ਬੰਦਾ ਜਦ ਭਾਰਤ ਜਾਂਦਾ ਆ, ਉਹਨੂੰ ਰੈੱਡ ਕਾਰਪਟ ਮਿਲਦਾ। ਹੁਣ ਇੱਕ ਪਾਸੇ ਤਾਂ ਇੰਡੀਆ ਵਾਲੇ ਇਹ ਕਹਿੰਦੇ ਆ ਵੀ ਇਸ ਤਰੀਕੇ ਦੇ ਨਾਲ ਵੀ ਇਹ ਤਾਂ ਜੀ ਖਾਲਿਸਤਾਨੀਆਂ ਨੇ ਕੀਤਾ, ਇਹ ਤੇ ਜੀ ਸਿੱਖਾਂ ਨੇ ਇਹ ਕੀਤਾ। ਫਿਰ ਉਹ ਬੰਦਾ ਜਿਹੜਾ ਉਸ ਦੇ ਵਿੱਚ ਸੋ ਕਾਲਡ ਦੋਸ਼ੀ ਸੀ, ਤਾਂ ਉਹਨੂੰ ਤੁਸੀਂ ਰੈੱਡ ਕਾਰਪਟ ਦੇ ਦਿੰਦੇ, ਉੱਥੇ ਫੜਦੇ ਨਹੀਂ, ਉੱਥੇ ਗ੍ਰਿਫਤਾਰ ਨਹੀਂ ਦਿੰਦੇ, ਗਲੇ 'ਚ ਉਹਦੇ ਜਿਹੜੇ ਉਹ ਹਾਰ ਪਾਏ ਜਾਂਦੇ ਆ। ਸੋ ਬਹੁਤ ਕੁਝ ਜਿਹੜਾ ਇਸ ਟਾਈਮ ਜਿਹੜਾ ਉਹ ਚੱਲ ਰਿਹਾ ਆ। ਜਦੋਂ ਤੋਂ ਹੁਣ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਮੁੱਦਾ ਉੱਭਰ ਕੇ ਸਾਹਮਣੇ ਆਇਆ ਆ, ਭਾਰਤ ਦੇ ਦੁਆਰਾ ਸਿੱਖਾਂ ਨੂੰ ਤਾਂ ਜਾਂ ਹੋਰ ਜਿਹੜੇ ਐਕਟਿਵਿਸਟ ਆ ਉਹਨਾਂ ਨੂੰ ਮਾਰਨ ਦਾ ਸਿਲਸਿਲਾ ਤੁਰਿਆ ਆ, ਉਸ ਤੋਂ ਬਾਅਦ ਦੇ ਵਿੱਚ ਸਿੱਖ ਸਫਿਆਂ ਦੇ ਨਾਲ ਨਾਲ ਸਾਰੇ ਪਾਸੇ ਇਹ ਗੱਲ ਦੁਬਾਰਾ ਤੁਰੀ ਆ ਵੀ ਇਸ ਕਾਂਡ ਦੀ ਵੀ, ਇਸ ਬੋਮਬਿੰਗ ਦੀ ਵੀ ਮੁੜ ਜਾਂਚ ਜਿਹੜੀ ਉਹ ਹੋਣੀ ਚਾਹੀਦੀ ਆ ਵੀ ਇਹ ਕਿਹਦੇ ਕਹਿਣ ਦੇ ਉੱਤੇ ਕਰਵਾਇਆ ਜਿਹੜਾ ਹੋ ਗਿਆ ਆ। ਸਿੱਖ ਮੁੱਢ ਤੋਂ ਹੀ ਇਸ ਚੀਜ਼ ਨੂੰ ਨਕਾਰਦੇ ਆਏ ਆ ਵੀ ਨਹੀਂ, ਇਹ ਸਿੱਖਾਂ ਦਾ ਕੰਮ ਜਿਹੜਾ ਉਹ ਨਹੀਂ ਹੋ ਸਕਦਾ, ਇਹ ਇਦਾਂ ਕਦੀ ਨਾ ਹੀ ਉਹਨਾਂ ਨੇ ਕੀਤਾ ਤੇ ਨਾ ਹੀ ਉਹ ਕਰਨਾ ਆ। ਤੇ ਇਹ ਇਸ ਦੇ ਵਿੱਚ ਜ਼ਰੂਰ ਕਿਤੇ ਨਾ ਕਿਤੇ ਤਾਰਾਂ ਹੋਰ ਪਾਸੇ ਜੁੜੀਆਂ ਆ। ਰਿਪੂ ਦਮਨ ਮਲਿਕ ਜਿਸ ਦਾ ਕਤਲ ਹੁੰਦਾ ਆ, ਉਸ ਦੀ ਡਾਇਰੀ ਤੋਂ ਇਹੀ ਪਤਾ ਲੱਗਦਾ ਸੀ ਵੀ ਉਸਨੇ ਉਹ ਜਿਸ ਦਿਨ ਉਸ ਦੀ ਮੌਤ ਹੋਈ, ਉਸ ਦਿਨ ਭਾਰਤੀ ਇੱਕ ਕੌਂਸਲੇਟ ਨੂੰ ਇੱਕ ਉੱਥੇ ਨੂੰ ਜਿਹੜਾ ਉਹਨੇ ਮੁਲਾਕਾਤ ਜਿਹੜੀ ਉਹ ਕਰਨੀ ਸੀ, ਪਰ ਉਸ ਤੋਂ ਪਹਿਲਾਂ ਹੀ ਉਸ ਦੀ ਗੋਲੀ ਮਾਰ ਕੇ ਜਿਹੜੀ ਉਹ ਹੱਤਿਆ ਕਰ ਦਿੱਤੀ ਜਾਂਦੀ ਆ। ਸੋ ਇਹ ਹੁਣ ਦੇਖਣ ਵਾਲੀ ਜਿਹੜੀ ਇਹ ਗੱਲ ਆ। ਉੱਥੇ ਇੱਕ ਹੋਰ ਬੀਬੀ ਜੂਲੀ ਕਰਕੇ ਆਈ ਸੀ, ਮੈਨੂੰ ਹੁਣ ਉਹਦਾ ਪੂਰਾ ਨਾਮ MP ਦਾ ਭੁੱਲ ਗਿਆ, ਉਹਨੇ ਵੀ ਇਹੀ ਜਿਹੜਾ ਉਹ ਬਿਆਨ ਦਿੱਤਾ ਜਦੋਂ ਉਹਨੂੰ ਪੁੱਛਿਆ ਗਿਆ ਵੀ ਤੁਹਾਡੇ ਹਿਸਾਬ ਦੇ ਨਾਲ ਕਿੰਨੇ ਇਹ ਜਿਹੜੀ ਬੋਮਬਿੰਗ ਕਰਾਈ, ਕਹਿੰਦੀ ਵੀ ਅਜੇ ਤੱਕ ਕੁਝ ਨਹੀਂ ਜਿਹੜਾ ਇਸ ਦੇ ਬਾਰੇ ਪਤਾ ਹੈਗਾ। ਸੋ ਆਰਸੀਐਮਪੀ ਨੇ ਵੀ ਉਹੀ ਗੱਲ ਨੂੰ ਜਿਹੜਾ ਮੁੜ ਦੁਬਾਰਾ ਜਿਹੜਾ ਉਹ ਦੁਹਰਾਇਆ ਆ। ਸੋ ਭਾਰਤ ਦੀ ਉਹ ਜਿਹੜੀ ਬਾਰ-ਬਾਰ ਇਹ ਗੱਲ ਵੀ ਇਹਨਾਂ ਨੇ ਕੀਤਾ ਉਹ ਕੀਤਾ ਆ, ਪਰ ਆਰਸੀਐਮਪੀ ਦੇ ਇਸ ਬਿਆਨ ਦੇ ਨਾਲ ਉਹ ਸਾਰੀ ਗੱਲ ਦੇ ਉੱਤੇ ਪਾਣੀ ਫਿਰਦਾ ਆ ਵੀ ਇਹਦੀ ਇਨਵੈਸਟੀਗੇਸ਼ਨ ਅਜੇ ਵੀ ਉਸੇ ਤਰੀਕੇ ਦੇ ਨਾਲ ਚੱਲ ਰਹੀ ਹੈਗੀ ਆ।
ਰਾਜਕਰਨਵੀਰ ਸਿੰਘ ਜੀ, ਇੱਥੇ ਆਪਾਂ ਇੱਕ ਹੋਰ ਛੋਟੇ ਜਿਹੇ ਬ੍ਰੇਕ ਦੇ ਲਈ ਰੁਕਦੇ ਹਾਂ। ਬ੍ਰੇਕ ਤੋਂ ਪਾਰ ਖਬਰਾਂ ਦਾ ਸਿਲਸਿਲਾ ਜਾਰੀ ਰੱਖਾਂਗੇ।